ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 962 ਤੋਂ ਲੈ ਕੇ 964 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਪੰਜਵਾਂ। ਹੁਕਮ ਉਛਲੈ ਹੁਕਮੇ ਰਹੇ, ਹੁਕਮੈ ਦੁਖ ਸੁਖ ਸਮ ਕਰ ਸਹੇ। ਹੁਕਮੇ ਨਾਮ ਜਪੈ ਦਿਨ ਰਾਤ, ਨਾਨਕ ਜਿਸਨੂੰ ਹੋਵੈ ਦਾਤ। ਹੁਕਮ ਮਰੈ ਹੁਕਮੇ ਹੀ ਜੀਵੈ, ਹੁਕਮੇ ਨਾਨਾ ਵੱਡਾ ਥੀਵੈ। ਹੁਕਮੇ ਸੋਗ ਹਰਖ ਆਨੰਦ, ਹੁਕਮੇ ਜਪੈ ਨਿਰੋਤਰ ਗੁਰਮੰਤ। ਹੁਕਮੇ ਆਵਣ ਜਾਣ ਰਹਾਏ, ਨਾਨਕ ਜਾ ਕੋ ਭਗਤੀ ਲਾਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਭਟਕਦਾ ਫਿਰਦਾ ਤੇ ਹੁਕਮ ਦੇ ਵਿੱਚ ਹੀ ਆਪਣੇ ਹਿਰਦੇ ਘਰ ਵਿੱਚ ਟਿਕ ਜਾਂਦਾ। ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਦੁੱਖ ਸੁੱਖ ਨੂੰ ਬਰਾਬਰ ਕਰਕੇ ਸਮਝਣ ਲੱਗ ਜਾਂਦਾ। ਉਹਦੇ ਹੁਕਮ ਦੇ ਵਿੱਚ ਹੀ ਦਿਨ ਰਾਤ ਉਹਨੂੰ ਜਪਦਾ। ਪਰ ਇਹ ਜਪਦਾ ਉਹੀ ਆ ਜਿਹਨੂੰ ਇਹ ਪਰਮੇਸ਼ਰ ਵੱਲੋਂ ਦਾਤ ਮਿਲ ਜਾਂਦੀ ਆ ਉਹਦੇ ਨਾਮ ਦੀ। ਪਰਮੇਸ਼ਰ ਦੇ ਹੁਕਮ ਵਿੱਚ ਹੀ ਜੀਵ ਮਰਦਾ ਤੇ ਜੰਮਦਾ, ਛੋਟੇ ਤੋਂ ਵੱਡਾ ਹੁੰਦਾ। ਹੁਕਮ ਦੇ ਵਿੱਚ ਹੀ ਉਹਨੂੰ ਦੁੱਖ ਸੁੱਖ ਆਨੰਦ ਮਿਲਦਾ ਤੇ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਹੀ ਉਹ ਗੁਰੂ ਵੱਲੋਂ ਦੱਸਿਆ ਹੋਇਆ ਮੰਤਰ ਜਪਦਾ। ਸਾਡੇ ਲਈ ਗੁਰਮੰਤਰ ਕੀ? ਵਾਹਿਗੁਰੂ ਮੰਤਰ। ਪਰਮੇਸ਼ਰ ਦੀ ਹੁਕਮ ਦੇ ਵਿੱਚ ਹੀ ਕਿਸੇ ਜੀਵ ਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਜਾਂਦਾ ਤੇ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਜਿਸ ਜੀਵ ਨੂੰ ਇਹ ਦਾਤ ਬਖਸ਼ੇ, ਉਹ ਜੀਵ ਪਰਮੇਸ਼ਰ ਦੀ ਭਗਤੀ ਕਰਦਾ। ਪੌੜੀ। ਹਉ ਤਿਸ ਢਾਡੀ ਕੁਰਬਾਨ, ਜੇ ਤੇਰਾ ਸੇਵਾਦਾਰ। ਹਉ ਤਿਸ ਢਾਡੀ ਕੁਰਬਾਨ, ਜੇ ਤੇਰਾ ਸੇਵਦਾਰ। ਹਉ ਤਿਸ ਢਾਡੀ ਬਲਿਹਾਰ, ਜੇ ਗਾਵੈ ਗੁਣ ਅਪਾਰ। ਸੋ ਢਾਡੀ ਧੰਨ ਧੰਨ, ਜਿਸ ਲੋੜੇ ਨਿਰੰਕਾਰ। ਸੋ ਢਾਡੀ ਪਾਗਠ, ਜਿਸ ਸੱਚਾ ਦੁਆਰ ਬਾਰ। ਉਹ ਢਾਡੀ ਤੁਧ ਧਿਆਏ, ਕਲਾਣੇ ਦਿਨ ਰੈਣਾਰ। ਮੰਗੈ ਅੰਮ੍ਰਿਤ ਨਾਮ ਨ ਆਵੈ ਕਦੇ ਹਾਰ। ਕੱਪੜ ਭੋਜਨ ਸੱਚ ਰਹਿਦਾ ਲਿਵੈ ਤਾਰ। ਸੋ ਢਾਡੀ ਗੁਣਵੰਤ ਜਿਸਨੂੰ ਪ੍ਰਭ ਪਿਆਰ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਮੈਂ ਉਸ ਤੇਰੇ ਸਿਫਤ ਕਰਨ ਵਾਲੇ ਤੋਂ ਕੁਰਬਾਨ ਜਾਵਾਂ ਜੋ ਸਦਾ ਤੇਰਾ ਸੇਵਕ ਬਣਿਆ ਰਹਿੰਦਾ, ਤੇਰੀ ਸੇਵਾ ਭਗਤੀ ਕਰਦਾ। ਉਹਦੇ ਤੋਂ ਮੈਂ ਬਲਿਹਾਰੇ ਜੋ ਉਸ ਅਪਰੰਪਰ ਪਰਮੇਸ਼ਰ ਦੇ ਗੁਣ ਗਾਉਂਦਾ। ਕਹਿੰਦੇ ਉਹ ਸਿਫਤ ਸਲਾਹ ਕਰਨ ਵਾਲਾ ਧੰਨ ਹੈ ਜਿਹਨੂੰ ਪਰਮੇਸ਼ਰ ਆਪ ਲੋੜਦਾ। ਉਹ ਭਾਗਾਂ ਵਾਲਾ ਜੋ ਪਰਮੇਸ਼ਰ ਦੇ ਦਰ ਘਰ ਦਾ ਭਾਗੀਵਾਲ ਬਣ ਜਾਂਦਾ। ਉਹ ਵੀ ਭਾਗਾਂ ਵਾਲਾ ਸਿਫਤ ਸਲਾਹ ਕਰਨ ਵਾਲਾ ਕਹਿੰਦੇ ਜਿਹੜਾ ਪਰਮੇਸ਼ਰ ਜੀ ਤੈਨੂੰ ਦਿਨ ਰਾਤ ਧਿਆਉਂਦਾ, ਤੇਰੀ ਦਿਨ ਰਾਤ ਸੇਵਾ ਕਰਦਾ। ਉਹ ਅੰਮ੍ਰਿਤ ਦੇ ਨਾਮ ਦੀ ਦਾਤ ਮੰਗਦਾ ਤੇ ਉਹਨੂੰ ਮਨੁੱਖਾ ਜੀਵਨ ਵਿੱਚ ਕਦੇ ਹਾਰ ਨਹੀਂ ਆਉਂਦੀ। ਤੇਰਾ ਨਾਮ ਹੀ ਉਹਦੇ ਲਈ ਕੱਪੜਾ ਬਣ ਜਾਂਦਾ, ਭੋਜਨ ਬਣ ਜਾਂਦਾ ਤੇ ਉਹ ਸਦਾ ਹੀ ਆਪਣੇ ਹਿਰਦੇ ਵਿੱਚ ਤੇਰੇ ਨਾਲ ਲਿਵ ਲਾ ਕੇ ਰੱਖਦਾ। ਉਹ ਸਿਫਤ ਸਲਾਹ ਕਰਨ ਵਾਲਾ ਕਹਿੰਦੇ ਸੋ ਢਾਡੀ ਗੁਣਵੰਤ, ਉਹੀ ਗੁਣਾਂ ਵਾਲਾ ਸਿਫਤ ਸਲਾਹ ਕਰਨ ਵਾਲਾ ਜਿਸ ਨੂੰ ਪਰਮੇਸ਼ਰ ਦਾ ਪਿਆਰ ਪ੍ਰਾਪਤ ਹੋ ਜਾਂਦਾ, ਜਿਸ ਨੂੰ ਆਪ ਪਰਮੇਸ਼ਰ ਨਾਲ ਪਿਆਰ ਪੈ ਜਾਂਦਾ। ਸ਼ਲੋਕ ਮਹੱਲਾ ਪੰਜਵਾਂ। ਅੰਮ੍ਰਿਤ ਬਾਣੀ ਅਮਿਓ ਰਸ, ਅੰਮ੍ਰਿਤ ਹਰ ਕਾ ਨਾਉ। ਮਨ ਤਨ ਹਿਰਦੈ ਸਿਮਰ ਹਰ, ਆਠ ਪਹਿਰ ਗੁਣ ਗਾਓ। ਉਪਦੇਸ ਸੁਣੋ ਤੁਮ ਗੁਰ ਸਿੱਖੋ, ਸੱਚਾ ਇਹੈ ਸੁਆਉ। ਜਨਮ ਪਦਾਰਥ ਸਫਲ ਹੋਏ, ਮਨ ਮੈਂ ਲਾਇਓ ਪਾਉ। ਸੂਖ ਸਹਿਜ ਆਨੰਦ ਕਣਾ, ਪ੍ਰਭ ਜਪਤਿਆਂ ਦੁਖ ਜਾਏ। ਨਾਨਕ ਨਾਮ ਜਪਤ ਸੁਖ ਊਪਜੈ, ਦਰਗਹਿ ਪਾਈਐ ਥਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਇਹ ਬਾਣੀ ਸਤਿਗੁਰ ਦੀ ਅੰਮ੍ਰਿਤ ਰੂਪ ਹੈ। ਇਹਦੇ ਵਿੱਚ ਅੰਮ੍ਰਿਤ ਵਾਲਾ ਰਸ ਹੈ। ਪਰਮੇਸ਼ਰ ਦਾ ਨਾਮ ਅੰਮ੍ਰਿਤ ਹੈ। ਮਨ ਅਤੇ ਹਿਰਦੇ ਕਰਕੇ ਉਸ ਪਰਮੇਸ਼ਰ ਦੇ ਗੁਣ ਅੱਠੇ ਪਹਿਰ ਗਾਈਏ। ਕਹਿੰਦੇ ਹੇ ਗੁਰਸਿੱਖੋ, ਗੁਰੂ ਦਾ ਉਪਦੇਸ਼ ਸੁਣੋ ਕਿ ਪਰਮੇਸ਼ਰ ਦਾ ਨਾਮ ਲੈਣਾ ਹੀ ਸਾਡੇ ਜੀਵਨ ਦਾ ਮਨੋਰਥ ਹੈ। ਕਹਿੰਦੇ ਜੇ ਮਨ ਲਾ ਕੇ ਪਰਮੇਸ਼ਰ ਨਾਲ ਪ੍ਰੇਮ ਪਾਈਏ, ਮਨੋਂ ਪਰਮੇਸ਼ਰ ਨਾਲ ਪ੍ਰੇਮ ਪਾਈਏ, ਤਾਂ ਇਹ ਮਨੁੱਖਾ ਜੀਵਨ ਸਫਲ ਹੋ ਜਾਏ। ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਸਾਰੇ ਦੁੱਖ ਖਤਮ ਹੋ ਜਾਂਦੇ ਨੇ, ਜੀਵ ਨੂੰ ਸੁੱਖ ਮਿਲ ਜਾਂਦਾ, ਸਹਿਜਤਾ ਆ ਜਾਂਦੀ ਆ, ਆਨੰਦ ਪ੍ਰਾਪਤ ਹੋ ਜਾਂਦਾ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦਾ ਨਾਮ ਜਪਿਆਂ ਜੀਵ ਦੇ ਅੰਦਰ ਸੁੱਖ ਪੈਦਾ ਹੁੰਦਾ ਤੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਜੀਵ ਨੂੰ ਜਗ੍ਹਾ ਮਿਲਦੀ ਆ। ਪਰਮੇਸ਼ਰ ਦੀ ਦਰਗਾਹ ਵਿੱਚ ਉਹ ਕਬੂਲ ਪੈ ਜਾਂਦਾ ਜਿਹੜਾ ਉਹਦਾ ਨਾਮ ਜਪਦਾ।
ਮਹੱਲਾ ਪੰਜਵਾਂ। ਨਾਨਕ ਨਾਮ ਧਿਆਈਐ ਗੁਰ ਪੂਰਾ ਮਤ ਦੇ, ਭਾਣੈ ਜਪ ਤਪ ਸੰਜਮੋ ਭਾਣੇ ਹੀ ਕੱਢ ਲੇ। ਭਾਣੈ ਜੋਨ ਪਵਾਈਐ ਭਾਣੈ ਬਖਸ਼ ਕਰੇ, ਭਾਣੈ ਦੁਖ ਸੁਖ ਭੋਗੀਐ ਭਾਣੈ ਕਰਮ ਕਰੇ। ਭਾਣੇ ਮਿੱਟੀ ਸਾਜ ਕੈ ਭਾਣੈ ਜੋਤ ਤਰੇ, ਭਾਣੈ ਭੋਗ ਭੋਗਾਈਦਾ ਭਾਣੈ ਮਨੈ ਕਰੇ। ਭਾਣੇ ਨਰਕ ਸੁਰਗ ਅਉਤਾਰੈ ਭਾਣੈ ਤਰਨ ਪਰੇ, ਭਾਣੇ ਹੀ ਜਿਸ ਭਗਤੀ ਲਾਏ ਨਾਨਕ ਵਿਰਲੇ ਹੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ, ਉਸ ਪਰਮੇਸ਼ਰ ਦਾ ਨਾਮ ਧਿਆਈਏ। ਨਾਮ ਕਹਿੰਦੇ ਉਦੋਂ ਹੀ ਧਿਆ ਹੁੰਦਾ ਜਦੋਂ ਪੂਰੇ ਗੁਰ ਦੀ ਮੱਤ ਤੇ ਆਪਾਂ ਚੱਲਦੇ ਹਾਂ। ਪੂਰੇ ਗੁਰ ਦੀ ਮੱਤ ਇਹੀ ਆ ਕਿ ਉਹਦਾ ਨਾਮ ਜਪੋ। ਫਿਰ ਕਹਿੰਦੇ ਪਰਮੇਸ਼ਰ ਆਪਣੀ ਰਜ਼ਾ ਦੇ ਵਿੱਚ ਹੀ ਜੀਵ ਨੂੰ ਇਹ ਜਪ ਤਪ ਸੰਜਮ ਦੇ ਵਿੱਚ ਲਾਉਂਦਾ ਹੈ ਤੇ ਵਿਕਾਰਾਂ ਵਿੱਚੋਂ ਕੱਢਦਾ ਹੈ। ਆਪਣੇ ਭਾਣੇ ਵਿੱਚ ਹੀ ਕਿਸੇ ਨੂੰ ਕੁਰਾਹੇ ਪਾਉਂਦਾ ਹੈ, ਕਿਸੇ ਤੇ ਬਖਸ਼ਿਸ਼ ਕਰਦਾ ਹੈ। ਉਹਦੇ ਭਾਣੇ ਵਿੱਚ ਹੀ ਜੀਵ ਨੂੰ ਦੁੱਖ ਸੁੱਖ ਮਿਲਦੇ ਨੇ, ਭਾਣੇ ਵਿੱਚ ਹੀ ਜੀਵ ਦੇ ਬਖਸ਼ਿਸ਼ ਹੁੰਦੀ ਆ। ਆਪਣੀ ਰਜ਼ਾ ਦੇ ਵਿੱਚ ਹੀ ਉਸਨੇ ਇਹ ਸਾਡਾ ਸਰੀਰ ਰੂਪੀ ਮਿੱਟੀ ਦਾ ਭਾਂਡਾ ਸਾਜ ਕੇ ਆਪਣੀ ਜਿਹੜੀ ਜੋਤ ਆ ਵਿੱਚ ਪਾਈ ਹੈ। ਆਪਣੇ ਭਾਣੇ ਵਿੱਚ ਹੀ ਕਿਸੇ ਜੀਵ ਨੂੰ ਸੰਸਾਰਿਕ ਭੋਗਾਂ ਵਿੱਚ ਲਾਉਂਦਾ ਤੇ ਕਿਸੇ ਨੂੰ ਇਹਦੇ ਵਿੱਚੋਂ ਕੱਢ ਲੈਂਦਾ। ਉਹਦੇ ਭਾਣੇ ਵਿੱਚ ਹੀ ਜੀਵ ਨਰਕ ਭੋਗਦੇ ਨੇ, ਸੁਰਗ ਭੋਗਦੇ ਨੇ ਤੇ ਉਹਨਾਂ ਦਾ ਨਾਸ਼ ਹੁੰਦਾ। ਨਾਨਕ ਜੀ ਕਹਿੰਦੇ ਨੇ ਆਪਣੇ ਭਾਣੇ ਵਿੱਚ ਹੀ ਆਪਣੀ ਭਗਤੀ ਦਿੰਦਾ ਕਰਨ ਨੂੰ, ਪਰ ਉਹ ਵਿਰਲੇ ਨੇ ਜਿਨ੍ਹਾਂ ਨੂੰ ਭਗਤੀ ਦੀ ਦਾਤ ਮਿਲਦੀ ਆ। ਪੌੜੀ। ਵਡਿਆਈ ਸੱਚੇ ਨਾਮ ਕੀ ਹਉ ਜੀਵਾ ਸੁਣ ਸੁਣੇ, ਪਸੂ ਪ੍ਰੇਤ ਅਗਿਆਨ ਉਧਾਰੇ ਇਕ ਖਣੇ। ਦਿਨਸ ਰੈਣ ਤੇਰਾ ਨਾਉ ਸਦਾ ਸਦ ਜਾਪੀਐ, ਤ੍ਰਿਸ਼ਨਾ ਭੁਖ ਵਿਕਰਾਲ ਨਾਹਿ ਤੇਰੇ ਤਰਾਪੀਐ। ਰੋਗ ਸੋਗ ਦੁਖ ਵੰਜੈ ਜਿਸ ਨਾਉ ਮਨ ਵਸੈ, ਤਿਸੈ ਪਰਾਪਤ ਲਾਲ ਜੋ ਗੁਰ ਸਬਦੀ ਰਸੈ। ਖੰਡ ਬ੍ਰਹਮੰਡ ਬੇਅੰਤ ਉਧਾਰਨ ਹਾਰਿਆ, ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰਿਆ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੇਰੇ ਸੱਚੇ ਨਾਮ ਦੀ ਵਡਿਆਈ ਸੁਣ ਸੁਣ ਕੇ ਮੈਂ ਆਤਮਿਕ ਜੀਵਨ ਪ੍ਰਾਪਤ ਕਰਦਾ। ਕਹਿੰਦੇ ਜਿਹੜੇ ਜੀਵ ਪਸ਼ੂ ਬਿਰਤੀ ਦੇ ਨੇ, ਅਗਿਆਨੀ ਨੇ, ਇੱਕ ਪਲ ਵਿੱਚ ਤੂੰ ਉਹਨਾਂ ਦਾ ਉਧਾਰ ਕਰ ਦਿੰਨਾ, ਉਹਨਾਂ ਨੂੰ ਮੱਤ ਦੇ ਦਿੰਨਾ। ਦਿਨਸ ਰੈਣ ਤੇਰਾ ਨਾਉ ਸਦਾ ਸਦ ਜਾਪੀਏ। ਕਹਿੰਦੇ ਸਾਨੂੰ ਦਿਨ ਰਾਤ ਉਸ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ। ਉਹਦਾ ਨਾਮ ਜਪਿਆਂ ਹੀ ਸਾਡੇ ਕੋਲੋਂ ਜਿਹੜੀ ਮਾਇਆ ਦੀ ਤ੍ਰਿਸ਼ਨਾ ਹੈਗੀ ਆ, ਮਾਇਆ ਦੀ ਭੁੱਖ ਹੈਗੀ ਆ, ਇਹ ਖਤਮ ਹੁੰਦੀ ਆ। ਜਿਸ ਜੀਵ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਂਦਾ, ਉਹਦੇ ਸਾਰੇ ਦੁੱਖ ਤੇ ਸੋਗ ਖਤਮ ਹੋ ਜਾਂਦੇ ਨੇ। ਪਰ ਕਹਿੰਦੇ ਤੇਰਾ ਨਾਮ ਰੂਪੀ ਲਾਲ ਰਤਨ ਉਹਨੂੰ ਹੀ ਪ੍ਰਾਪਤ ਆ ਜੋ ਗੁਰੂ ਦੇ ਸ਼ਬਦ ਦੇ ਰਾਹੀਂ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਬੇਅੰਤ ਹੈ, ਤੂੰ ਸਾਰੇ ਖੰਡਾਂ ਬ੍ਰਹਿਮੰਡਾਂ ਦੇ ਜੀਵਾਂ ਦਾ ਉਧਾਰ ਕਰਨ ਵਾਲਾ ਹੈ। ਕਹਿੰਦੇ ਜਿਹੜੀ ਤੇਰੀ ਵਡਿਆਈ ਆ, ਉਹ ਤੈਨੂੰ ਹੀ ਸ਼ੋਭਦੀ ਆ, ਇੱਕ ਤੂੰ ਹੀ ਹੈ ਸਮਰੱਥ ਉਸ ਵਡਿਆਈ ਦੇ, ਮੇਰੇ ਪਿਆਰੇ ਪ੍ਰੀਤਮ ਜੀ। ਸ਼ਲੋਕ ਮਹੱਲਾ ਪੰਜਵਾਂ। ਮਿੱਤਰ ਪਿਆਰਾ ਨਾਨਕ ਜੀ, ਮੈਂ ਛੱਡ ਗਵਾਇਆ, ਰੰਗ ਕਸੁੰਭੈ ਭੁੱਲੀ। ਤਉ ਸੱਜਣ ਕੀ ਮੈਂ ਕੀਮ ਨਾ ਪੌਦੀ, ਹਉ ਤੁਧ ਬਿਨ ਅੱਡ ਨਾ ਲਹਿਦੀ।
ਕਹਿੰਦੇ, ਹੇ ਨਾਨਕ ਜੀ, ਮੈਂ ਮਿੱਤਰ ਪਿਆਰਾ ਪਰਮੇਸ਼ਰ ਭੁਲਾ ਦਿੱਤਾ, ਆਪਣੇ ਹਿਰਦੇ ਤੋਂ ਵਿਸਾਰ ਦਿੱਤਾ। ਇਹ ਸੰਸਾਰ ਦੇ ਰੰਗ ਤਮਾਸ਼ਿਆਂ ਦੇ ਵਿੱਚ, ਜੋ ਕਿ ਬਹੁਤ ਥੋੜ੍ਹੇ ਚਿਰ ਦੇ ਰਹਿਣ ਵਾਲੇ ਨੇ, ਉਸ ਪਰਮੇਸ਼ਰ ਨੂੰ ਭੁੱਲ ਗਈ ਹਾਂ। ਕਹਿੰਦੇ, ਹੇ ਪਰਮੇਸ਼ਰ ਜੀ, ਮੈਂ ਤੇਰੇ ਗੁਣਾਂ ਦੀ ਕੀਮਤ ਨਹੀਂ ਪਾਈ। ਇਹ ਨਹੀਂ ਜਾਣਿਆ ਕਿ ਤੇਰੇ ਤੋਂ ਬਿਨਾਂ ਮੇਰਾ ਮੁੱਲ ਅੱਧੀ ਕੌਲੀ, ਅੱਧੀ ਕੌਡੀ ਜਿੰਨਾ ਵੀ ਨਹੀਂ ਹੈ। ਜਦੋਂ ਮੈਂ ਤੈਨੂੰ ਭੁੱਲ ਜਾਂਦੀ ਹਾਂ ਜੀਵ ਇਸਤਰੀ, ਤਾਂ ਮੇਰਾ ਮੁੱਲ ਅੱਧੀ ਕੌਡੀ ਜਿੰਨਾ ਵੀ ਨਹੀਂ ਪੈਂਦਾ। ਮਹੱਲਾ ਪੰਜਵਾਂ। ਸੱਸ ਬਿਰਾਇਣ ਨਾਨਕ ਜੀਉ ਸਸੁਰਾ ਵਾਦੀ, ਜੇਠੋ ਪਉ ਪਉ ਲੂਹੈ। ਹੱਬੇ ਭਸ ਪੁਣੇਂਦੇ ਵਤਨ, ਜਾ ਮੈਂ ਸੱਜਣ ਤੂਹੈ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੀ ਹੈਗੀ ਆ ਅਵਿਦਿਆ, ਇਹ ਮੇਰੀ ਸੱਸ ਆ। ਜਿਹੜਾ ਮੇਰੇ ਸਰੀਰ ਦੇ ਨਾਲ ਮੇਰਾ ਮੋਹ ਆ, ਇਹ ਮੇਰਾ ਸਹੁਰਾ। ਜਿਹੜਾ ਜਮ ਦਾ ਡਰ ਮੈਨੂੰ ਸਤਾਉਂਦਾ, ਇਹ ਮੰਨੋ ਜਿਵੇਂ ਮੇਰਾ ਜੇਠ ਹੋਵੇ।
ਪਰ ਕਹਿੰਦੇ ਇਹ ਸਾਰੇ ਰਿਸ਼ਤੇ ਮੈਂ ਬਿਲਕੁਲ ਨਹੀਂ, ਮੈਨੂੰ ਕਿਸੇ ਇਹਨਾਂ ਰਿਸ਼ਤਿਆਂ ਦੀ ਪਰਵਾਹ, ਜੇ ਹੇ ਪਰਮੇਸ਼ਰ ਜੀ ਇੱਕ ਤੂੰ ਮੇਰਾ ਬਣ ਜਾਏ, ਜੇ ਪਰਮੇਸ਼ਰ ਜੀ ਤੂੰ ਮੇਰਾ ਸੱਜਣ ਬਣ ਜਾਏ, ਤਾਂ ਮੈਨੂੰ ਇਹਨਾਂ ਅਵਿਦਿਆ ਦੀ, ਮੋਹ ਦੀ, ਇਸ ਸਰੀਰ ਦੇ ਮੋਹ ਦੀ, ਜਮ ਦਾ ਡਰ, ਮੈਨੂੰ ਇਹਨਾਂ ਦੀ ਕਿਸੇ ਦੀ ਪਰਵਾਹ ਨਹੀਂ ਜੇ ਤੂੰ ਮੇਰਾ ਸੱਜਣ ਬਣ ਜਾਏ। ਵਾਹਿਗੁਰੂ ਜੀ। ਪੌੜੀ। ਜਿਸ ਤੂੰ ਵੁਠਾ ਚਿੱਤ ਤਿਸ ਦਰਦ ਨਿਵਾਰਣੋ, ਜਿਸ ਤੂੰ ਵੁਠਾ ਚਿੱਤ ਤਿਸ ਕਦੇ ਨ ਹਾਰਣੋ। ਜਿਸ ਮਿਲਿਆ ਪੂਰਾ ਗੁਰੂ ਸੋ ਸਰ ਪਰ ਤਾਰਣੋ, ਜਿਸਨੋ ਲਾਏ ਸੱਚ ਤਿਸ ਸੱਚ ਸਮਾਲਣੋ। ਜਿਸ ਆਇਆ ਹੱਥ ਨਿਧਾਨ ਸੋ ਰਹਿਆ ਪਾਲਣੋ, ਜਿਸਨੋ ਇੱਕੋ ਰੰਗ ਭਗਤ ਸੋ ਜਾਣਨੋ। ਉਹ ਸਭਨਾ ਕੀ ਰੇਣ ਬਿਰਹੀ ਚਾਰਣੋ, ਸਭ ਤੇਰੇ ਚੋਜ ਵਿਡਾਣ ਸਭ ਤੇਰਾ ਕਾਰਣੋ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦੇ ਚੇਤੇ ਵਿੱਚ ਤੂੰ ਵਸ ਜਾਏ, ਜਿਸ ਨੂੰ ਹਰ ਵਕਤ ਤੂੰ ਚੇਤੇ ਆਵੇਂ, ਤੂੰ ਉਹਦਾ ਦੁੱਖ ਦਰਦ ਖਤਮ ਕਰ ਦਿੰਦਾ ਹੈ। ਜਿਸ ਦੇ ਚੇਤੇ ਵਿੱਚ ਤੂੰ ਵਸ ਜਾਏ, ਉਹ ਇਸ ਮਨੁੱਖਾ ਜੀਵਨ ਦੀ ਬਾਜੀ ਕਦੇ ਨਹੀਂ ਹਾਰਦਾ। ਜਿਸ ਜੀਵ ਨੂੰ ਪੂਰਾ ਗੁਰੂ ਮਿਲ ਗਿਆ, ਉਹ ਇਸ ਸੰਸਾਰ ਸਾਗਰ ਨੂੰ ਜ਼ਰੂਰ ਤਰ ਜਾਂਦਾ ਹੈ। ਕਹਿੰਦੇ ਜਿਸ ਨੂੰ ਤੂੰ ਆਪ ਆਪਣੇ ਨਾਲ ਜੋੜ ਲੈ, ਉਹ ਸਦਾ ਹੀ ਤੈਨੂੰ ਹਿਰਦੇ ਵਿੱਚ ਯਾਦ ਰੱਖਦੇ ਆ। ਜਿਸ ਦੇ ਹੱਥ ਕਹਿੰਦੇ ਤੇਰਾ ਨਾਮ ਰੂਪੀ ਖਜ਼ਾਨਾ ਆ ਜਾਏ, ਫਿਰ ਉਹ ਮਾਇਆ ਨੂੰ ਨਹੀਂ ਭਾਲਦੇ ਹੈਗੇ। ਕਹਿੰਦੇ ਜਿਹੜੇ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਨੇ, ਉਹਨਾਂ ਨੂੰ ਹੀ ਭਗਤ ਜਾਣਿਆ ਜਾ ਸਕਦਾ ਹੈ। ਉਹ ਸਾਰਿਆਂ ਦੀ ਚਰਨਾਂ ਦੀ ਰੇਣ ਹੋ ਕੇ ਕਹਿੰਦੇ ਤੇਰੇ ਨਾਲ ਜੁੜ ਕੇ ਜੀਵਨ ਬਤੀਤ ਕਰਦੇ ਨੇ। ਉਹ ਇੰਨੀ ਨਿਮਰਤਾ 'ਚ ਰਹਿੰਦੇ ਨੇ ਕਿ ਉਹ ਸਾਰਿਆਂ ਦੀ ਚਰਨ ਧੂੜ ਬਣ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਜਿਹੜੇ ਸੰਸਾਰ ਵਿੱਚ ਸਭ ਕੁਛ ਵਰਤ ਰਿਹਾ ਹੈ, ਉਹ ਸਾਰਾ ਤੇਰਾ ਖੇਡ ਤਮਾਸ਼ਾ ਹੈ, ਸਭ ਕੁਛ ਤੇਰਾ ਹੀ ਕੀਤਾ ਹੋਇਆ ਹੋ ਰਿਹਾ ਹੈ।
ਸ਼ਲੋਕ ਮਹੱਲਾ ਪੰਜਵਾਂ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵਜਾਈ, ਛੋੜਿਆ ਹੱਬ ਕਿਛ ਤਿਆਗੀ। ਹੱਬੇ ਸਾਕ ਕੁੜਾਵੇ ਡਿਠੇ ਤਉ ਪੱਲੇ ਤੈਡੇ ਲਾਗੀ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ, ਮੈਂ ਕਿਸੇ ਦੀ ਨਿੰਦਾ ਕਰਨੀ ਤੇ ਉਸਤਤ ਕਰਨੀ ਛੱਡ ਦਿੱਤੀ ਆ। ਮੈਂ ਸਾਰੇ ਸੰਸਾਰਿਕ ਰਿਸ਼ਤੇ ਛੱਡ ਦਿੱਤੇ ਨੇ, ਸੰਸਾਰ ਦਾ ਸਭ ਕੁਝ ਤਿਆਗ ਦਿੱਤਾ। ਕਿਉਂ? ਕਹਿੰਦੇ ਜਿਹੜੇ ਸੰਸਾਰ ਦੇ ਸਾਰੇ ਰਿਸ਼ਤੇ ਨੇ, ਇਹ ਸਾਰੇ ਝੂਠੇ ਨੇ। ਹੁਣ ਇਹ ਸਾਰੇ ਝੂਠੇ ਰਿਸ਼ਤੇ ਛੱਡ ਕੇ ਮੈਂ ਤੇਰੀ ਸ਼ਰਨ ਚ ਆ ਗਈ ਹਾਂ, ਮੈਂ ਤੇਰਾ ਲੜ ਫੜ ਲਿਆ ਮਾਲਕ ਜੀ।
ਮਹੱਲਾ ਪੰਜਵਾਂ। ਫਿਰਦੀ ਫਿਰਦੀ ਨਾਨਕ ਜੀਉ ਹਉ ਫਾਵੀ ਥੀ, ਬਹੁਤ ਦਿਸਾਵਰ ਪੰਧਾ। ਤਾ ਹਉ ਸੁਖ ਸੁਖਾਲੀ ਸੁੱਤੀ, ਜਾ ਗੁਰ ਮਿਲ ਸੱਜਣ ਮੈਂ ਲੱਧਾ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ ਜੀ, ਮੈਂ ਸਾਰੀਆਂ ਦਿਸ਼ਾਵਾਂ ਦੇ ਵਿੱਚ ਭਟਕ ਭਟਕ ਕੇ ਥੱਕ ਗਈ। ਮੈਂ ਸਾਰੇ ਰਸਤੇ ਤੱਕੇ ਨੇ, ਸਾਰੇ ਰਸਤੇ ਭਾਲੇ ਨੇ, ਪਰ ਮੈਨੂੰ ਸ਼ਾਂਤੀ ਨਹੀਂ ਮਿਲੀ। ਸ਼ਾਂਤੀ ਕਦੋਂ ਹੋਈ, ਮੈਨੂੰ ਸੁੱਖ ਕਦੋਂ ਮਿਲਿਆ? ਜਦੋਂ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਮੈਂ ਪਰਮੇਸ਼ਰ ਨਾਲ ਸਾਂਝ ਪਾ ਲਈ, ਤਾਂ ਮੈਨੂੰ ਸੁੱਖ ਮਿਲਿਆ।
ਪੌੜੀ। ਸਭੇ ਦੁਖ ਸੰਤਾਪ ਜਾਂ ਤੁਧੋਂ ਭੁੱਲੀਐ, ਜੇ ਕੀਚਨ ਲੱਖ ਉਪਾਵ ਤਾਂ ਕਹੀ ਨ ਕੂਲੀਐ। ਜਿਸਨੋ ਵਿਸਰੇ ਨਾਉ ਸੋ ਨਿਰਧਨ ਕਾਂਢੀਐ, ਜਿਸਨੋ ਵਿਸਰੇ ਨਾਉ ਸੋ ਜੋਨੀ ਹਾਂਡੀਐ। ਜਿਸ ਖਸਮ ਨ ਆਵੈ ਚਿੱਤ ਤਿਸ ਜਮ ਡੰਡ ਦੇ, ਜਿਸ ਖਸਮ ਨ ਆਵੀ ਚਿੱਤ ਰੋਗੀ ਸੇ ਗਣੇ। ਜਿਸ ਖਸਮ ਨ ਆਵੀ ਚਿੱਤ ਸੋ ਖਰੋ ਅਹੰਕਾਰੀਆ, ਸੋਈ ਦੁਹੇਲਾ ਜਗ ਜਿਨ ਨਾਉ ਵਿਸਾਰੀਆ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜਦੋਂ ਤੈਨੂੰ ਭੁਲਾ ਦਿੰਨੇ ਆ ਅਸੀਂ ਜੀਵ, ਤਾਂ ਸਾਨੂੰ ਦੁੱਖ ਤੇ ਸੰਤਾਪ ਵਾਪਰਦੇ ਨੇ। ਫਿਰ ਚਾਹੇ ਅਸੀਂ ਲੱਖ ਉਪਾਅ ਕਰ ਲਈਏ, ਕਿਸੇ ਦੇ ਨਾਲ ਵੀ ਅਸੀਂ ਸੁਖੀ ਨਹੀਂ ਹੋ ਸਕਦੇ ਜਦੋਂ ਤੈਨੂੰ ਭੁਲਾ ਦਈਏ। ਜਿਸ ਜੀਵ ਨੂੰ ਪਰਮੇਸ਼ਰ ਦਾ ਨਾਮ ਕਹਿੰਦੇ ਵਿਸਰ ਗਿਆ, ਉਹਨੂੰ ਹੀ ਕੰਗਾਲ ਕਿਹਾ ਜਾਂਦਾ। ਜਿਹਨੇ ਨਾਂ ਵਿਸਾਰ ਦਿੱਤਾ, ਉਹ ਆਵਾਗਮਨ ਦੇ ਚੱਕਰ ਵਿੱਚ ਪੈਂਦਾ, ਮੁੜ ਮੁੜ ਜੰਮਣ ਮਰਨ ਦੇ ਚੱਕਰ 'ਚ ਪੈਂਦਾ। ਜਿਸ ਨੂੰ ਪਰਮੇਸ਼ਰ ਭੁੱਲ ਗਿਆ, ਪਰਮੇਸ਼ਰ ਚੇਤੇ 'ਚ ਨਹੀਂ, ਜਮ ਦਾ ਡਰ ਵੀ ਉਹਨੂੰ ਹੁੰਦਾ। ਜਿਸ ਜੀਵ ਨੂੰ ਕਹਿੰਦੇ ਪਰਮੇਸ਼ਰ ਚੇਤੇ 'ਚ ਨਾ ਆਵੇ, ਉਹਨੂੰ ਹੀ ਰੋਗੀ ਜਾਣਿਆ ਜਾਂਦਾ। ਜੋ ਪਰਮੇਸ਼ਰ ਨੂੰ ਨਹੀਂ ਯਾਦ ਰੱਖਦੇ, ਉਹ ਹੰਕਾਰ ਵਿੱਚ ਰਹਿੰਦੇ ਨੇ। ਕਹਿੰਦੇ ਇਸ ਸੰਸਾਰ ਵਿੱਚ ਉਹੀ ਜੀਵ ਦੁਖੀ ਆ ਜਿਹਨੇ ਤੇਰਾ ਨਾਮ ਵਿਸਾਰ ਦਿੱਤਾ।
ਸ਼ਲੋਕ ਮਹੱਲਾ ਪੰਜਵਾਂ। ਤੈਡੀ ਬੰਦਸ ਮੈਂ ਕੋਇ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਕੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੈਨੂੰ ਤੇਰੀ ਕੋਈ ਵੀ ਗੱਲ ਬੰਧਨ ਨਹੀਂ ਲੱਗਦੀ, ਮੈਨੂੰ ਤੇਰੀ ਕੋਈ ਵੀ ਗੱਲ ਮਾੜੀ ਨਹੀਂ ਲੱਗਦੀ। ਕਹਿੰਦੇ ਮੈਨੂੰ ਤੂੰ ਮਨ ਵਿੱਚ ਪਿਆਰਾ ਲੱਗਦਾ ਹੈ। ਕਹਿੰਦੇ ਮੈਂ ਉਸ ਗੁਰੂ ਤੋਂ, ਮਿੱਤਰ ਵਿਚੋਲੇ ਤੋਂ ਸਦਕੇ ਜਾਨਾ, ਜਿਹਨੂੰ ਮਿਲ ਕੇ ਮੈਂ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾ ਲਈ, ਜਿਹਨੇ ਪਰਮੇਸ਼ਰ ਦੇ ਨਾਲ ਮੇਰੀ ਸਾਂਝ ਪਵਾ ਦਿੱਤੀ।
ਮਹੱਲਾ ਪੰਜਵਾਂ। ਪਾਵ ਸੁਹਾਵੇ ਜਾਂ ਤਉ ਤੇਰ ਜੁਲਦੇ, ਸੀਸ ਸੁਹਾਵਾ ਚਰਣੀ। ਮੁਖ ਸੁਹਾਵਾ ਜਾਂ ਤਉ ਜਸ ਗਾਵੈ, ਜੀਉ ਪਿਆ ਤਉ ਸਰਣੀ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਉਹ ਪੈਰ ਸੋਹਣੇ ਲੱਗਦੇ ਨੇ ਪਰਮੇਸ਼ਰ ਜੀ, ਜੋ ਤੇਰੇ ਰਸਤੇ ਤੇ ਚੱਲਦੇ ਨੇ। ਉਹ ਸਿਰ ਸੋਹਣਾ ਲੱਗਦਾ ਜੋ ਤੇਰੇ ਚਰਨਾਂ ਦੇ ਉੱਤੇ ਡਿੱਗਦਾ। ਉਹ ਮੁਖ ਸੁਹਾਵਾ ਜੋ ਤੇਰਾ ਜਸ ਗਾਉਂਦਾ, ਉਹ ਜਿੰਦ ਸੁਹਾਵੀ ਆ ਜਿਹੜੀ ਤੇਰੀ ਸ਼ਰਨ ਚ ਆਉਂਦੀ ਆ।
ਪੌੜੀ। ਮਿਲ ਨਾਰੀ ਸਤਸੰਗ ਮੰਗਲ ਗਾਵੀਆ, ਘਰ ਕਾ ਹੋਆ ਬੰਧਾਨ ਬਹੁੜ ਨ ਧਾਵੀਆ। ਬਿਨਠੀ ਦੁਰਮਤ ਦੁਰਤ ਸੋਇ ਕੁੜਾਵੀਆ, ਸੀਲਵੰਤ ਪਰਧਾਨ ਹਿਰਦੈ ਸਚਾਵੀਆ। ਅੰਤਰ ਬਾਹਰ ਇਕ ਇਕ ਰੀਤਾਵੀਆ, ਮਨ ਦਰਸ਼ਨ ਕੀ ਪਿਆਸ ਚਰਨ ਦਸਾਵੀਆ। ਸੋਭਾ ਬਣੀ ਸਿਗਾਰ ਖਸਮ ਜਾ ਰਾਵੀਆ, ਮਿਲਿਆ ਆਏ ਸੰਜੋਗ ਜਾਂ ਤਿਸ ਪਾਵੀਆ। ਸੋਭਾ ਬਣੀ ਸਿਗਾਰ ਖਸਮ ਜਾਂ ਰਾਵੀਆ, ਮਿਲਿਆ ਆਏ ਸੰਜੋਗ ਜਾਂ ਤਿਸ ਪਾਵੀਆ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਦੋਂ ਮੇਰੇ ਸਾਰੇ ਗਿਆਨ ਇੰਦਰੇ ਵਸ ਵਿੱਚ ਹੋ ਗਏ, ਸਾਰਿਆਂ ਨੇ ਮਿਲ ਕੇ ਤੇਰੀ ਸਿਫਤ ਸਲਾਹ ਕੀਤੀ, ਤਾਂ ਇਸ ਮੇਰੇ ਸਰੀਰ ਰੂਪੀ ਘਰ ਦਾ ਕਹਿੰਦੇ ਬੰਧਾਨ ਹੋ ਗਿਆ ਇੱਕ, ਮਤਲਬ ਮੇਰਾ ਸਰੀਰ ਰੂਪੀ ਜਿਹੜਾ ਘਰ ਸੀ ਉਹ ਚੰਗਾ ਬਣ ਗਿਆ। ਹੁਣ ਕਹਿੰਦੇ ਜਿਹੜੇ ਮੇਰੇ ਗਿਆਨ ਇੰਦਰੇ ਨੇ, ਮੇਰਾ ਮਨ ਆ ਬਾਹਰ ਨੂੰ ਨਹੀਂ ਉੱਠ ਕੇ ਦੌੜਦਾ, ਮੇਰੀ ਮਾੜੀ ਮੱਤ ਖਤਮ ਹੋ ਗਈ ਆ। ਦੁਰਤ ਸੋਏ ਕੁੜਾਵੀਆ, ਜਿਹੜੀ ਮਾੜੀ ਮੱਤ ਸੀਗੀ, ਜਿਹੜਾ ਮਾੜਾ ਮੇਰੇ ਸਰੀਰ 'ਚ ਵਿਚਾਰ ਸੀ, ਕੂੜ, ਉਹ ਸਭ ਖਤਮ ਹੋ ਗਿਆ। ਉਹ ਜੀਵ ਕਹਿੰਦੇ ਚੰਗੇ ਸੁਭਾਅ ਵਾਲਾ ਬਣ ਗਿਆ, ਆਪਣੇ ਸਖੀਆਂ ਸਹੇਲੀਆਂ ਦੇ ਵਿੱਚ ਪ੍ਰਧਾਨ ਹੋ ਗਿਆ, ਜਿਹਦੇ ਹਿਰਦੇ ਵਿੱਚ ਪਰਮੇਸ਼ਰ ਵਸ ਗਿਆ।
ਅੰਦਰ ਬਾਹਰ ਉਸ ਜੀਵ ਨੂੰ ਇੱਕ ਪਰਮੇਸ਼ਰ ਹੀ ਵਿਆਪਕ ਨਜ਼ਰ ਆਉਂਦਾ ਹੈ। ਕਹਿੰਦੇ, ਹੇ ਪਰਮੇਸ਼ਰ ਜੀ, ਉਸ ਜੀਵ ਨੂੰ ਤੇਰੇ ਦਰਸ਼ਨ ਦੀ ਪਿਆਸ ਹੋ ਜਾਂਦੀ ਆ, ਉਹ ਜੀਵ ਤੇਰੇ ਚਰਨਾਂ ਦਾ ਦਾਸ ਬਣ ਜਾਂਦਾ। ਜੋ ਕਹਿੰਦੇ ਪਰਮੇਸ਼ਰ ਨੂੰ ਹਿਰਦੇ ਵਿੱਚ ਵਸਾਉਣਾ, ਪਰਮੇਸ਼ਰ ਨੂੰ ਸਦਾ ਸਿਮਰਨਾ, ਉਸ ਜੀਵ ਦੇ ਲਈ ਉਹ ਸਿੰਗਾਰ ਬਣ ਜਾਂਦਾ, ਉਹ ਸ਼ੋਭਾ ਬਣ ਜਾਂਦੀ ਹੈ ਪਰਮੇਸ਼ਰ ਦਾ ਨਾਮ ਜਪਣਾ। ਜੇ ਪਰਮੇਸ਼ਰ ਜੀ ਕਹਿੰਦੇ ਤੈਨੂੰ ਚੰਗਾ ਲੱਗੇ, ਜੋ ਜੀਵ ਤੈਨੂੰ ਭਾ ਜਾਵੇ, ਉਹ ਫਿਰ ਸੰਜੋਗ ਬਣਦਾ ਕਿ ਉਹ ਜੀਵ ਤੈਨੂੰ ਮਿਲ ਲੈਂਦਾ। ਜਿਸ ਦਾ ਤੂੰ ਸੰਜੋਗ ਬਣਾਇਆ, ਜਿਹੜਾ ਤੈਨੂੰ ਚੰਗਾ ਲੱਗਿਆ, ਉਹ ਜੀਵ ਤੈਨੂੰ ਆ ਕੇ ਮਿਲ ਲੈਂਦਾ, ਉਹ ਤੇਰੇ ਵਿੱਚ ਲੀਨ ਹੋ ਜਾਂਦਾ। ਇਹ ਤੇਰੀ ਆਪਣੀ ਮਿਹਰ ਹੈ ਪਰਮੇਸ਼ਰ ਜੀ, ਤੇਰੀ ਮਿਹਰ ਸਦਕਾ ਜੀਵ ਤੇਰੇ 'ਚ ਮਿਲਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।